ਬਹੁਜਨ ਸਮਾਜ ਪਾਰਟੀ ਜ਼ਿਲ੍ਹਾ ਹੁਸ਼ਿਆਰਪੁਰ ਵੱਲੋਂ ਸੰਵਿਧਾਨ ਨਾਲ ਛੇੜਛਾੜ ਦੇ ਵਿਰੋਧ ਵਿੱਚ ਜ਼ਿਲ੍ਹਾ ਪ੍ਰਧਾਨ ਦਲਜੀਤ ਰਾਏ ਦੀ ਪ੍ਰਧਾਨਗੀ ਹੇਠ ਵਿਧਾਨ ਸਭਾ ਲੈਵਲ ਤੇ ਐਸਡੀਐਮ ਹੁਸ਼ਿਆਰਪੁਰ ਨੂੰ ਰਾਸ਼ਟਰਪਤੀ ਦੇ ਨਾਂ ਤੇ ਮੰਗ ਪੱਤਰ ਦਿੱਤਾ ਗਿਆ। ਉਨ੍ਹਾਂ ਕਿਹਾ ਕਿ ਸੁਪਰੀਮ ਕੋਰਟ ਦੇ ਚੀਫ ਜਸਟਿਸ ਸ਼੍ਰੀ ਡੀ.ਵਾਈ. ਚੰਦਰਚੂੜ ਦੀ ਅਗਵਾਈ ਵਿੱਚ ਸੱਤ ਜੱਜਾਂ ਦੇ ਬੈਂਚ ਵੱਲੋਂ ਅਨੁਸੂਚਿਤ ਜਾਤੀ ਦੀ ਸੂਚੀ ਦੀ ਉਪ ਵਰਗੀਕਰਨ ਦਾ ਆਇਆ ਫੈਸਲਾ ਸੰਵਿਧਾਨ ਵਿਰੋਧੀ ਹੈ। ਸੁਪਰੀਮ ਕੋਰਟ ਦਾ ਇਹ ਫੈਸਲਾ ਆਰਟੀਕਲ 341 ਅਤੇ ਆਰਟੀਕਲ 342 ਦੀ ਉਲੰਘਣਾ ਹੈ ਅਤੇ ਅਨੁਸੂਚਿਤ ਜਾਤੀ ਵਰਗਾਂ ਤੇ ਕ੍ਰੀਮੀ ਲੇਅਰ ਲਗਾਉਣਾ ਜਿੱਥੇ ਸੰਵਿਧਾਨ ਵਿਰੋਧੀ ਫੈਸਲਾ ਹੈ, ਉੱਥੇ ਹੀ ਅਨੁਸੂਚਿਤ ਜਾਤੀ ਵਰਗਾਂ ਨੂੰ ਮਿਲ ਰਹੇ ਸੰਵਿਧਾਨਕ ਹੱਕਾਂ ਤੋਂ ਵੀ ਵਾਂਝਾ ਕਰਨ ਦੀ ਸਾਜ਼ਿਸ਼ ਹੈ।
ਇਹ ਜਿਹੜਾ ਉਪ ਵਰਗੀਕਰਨ ਹੋਇਆ, 341, 342 ਜਿਹੜੀ ਧਾਰਾ ਆ, ਉਹਦਾ ਉਪ ਵਰਗੀਕਰਨ ਕੀਤਾ, ਉਹਦੇ ਸੰਬੰਧ ਦੇ ਵਿੱਚ ਜਿਹੜਾ ਅਸੀਂ ਪੂਰੇ ਇੰਡੀਆ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਅਸੀਂ ਐਸਡੀਐਮ ਸਾਹਿਬ ਦੁਆਰਾ ਆਪਣੀ ਜਿਹੜੀ ਗੱਲ ਆ, ਦੇਸ਼ ਦੇ ਮਾਨਯੋਗ ਰਾਸ਼ਟਰਪਤੀ ਸਾਹਿਬ ਨੂੰ ਪਹੁੰਚਾਉਣਾ ਚਾਹੁੰਦੇ ਹਾਂ। ਅਸੀਂ ਅੱਜ ਉਹਨਾਂ ਲਈ ਮੰਗ ਪੱਤਰ ਦਿੱਤਾ।
ਇੱਕ ਅੱਜ ਬੰਦ ਦਾ ਵੀ ਚੱਲ ਰਿਹਾ ਕਿ ਅੱਜ ਬੰਦ ਪੰਜਾਬ ਕਰੋ, ਕੀ ਇੱਦਾਂ ਦੀ ਹੈ ਕੋਈ ਗੱਲ?
ਬਹੁਜਨ ਸਮਾਜ ਪਾਰਟੀ ਦੇ ਨੈਸ਼ਨਲ ਲੀਡਰ ਭੈਣ ਕੁਮਾਰੀ ਮਾਇਆਵਤੀ ਜੀ ਔਰ ਸਾਡੇ ਪੰਜਾਬ ਦੇ ਪ੍ਰਧਾਨ ਸਰਦਾਰ ਜਸਮੀਤ ਸਿੰਘ ਗੜ੍ਹੀ, ਜੋ ਉਹਨਾਂ ਦਾ ਹੁਕਮ ਸੀਗਾ ਕਿ ਅੱਜ ਅਸੀਂ ਬੰਦ ਦਾ ਜਿਹੜਾ ਬਹੁਜਨ ਸਮਾਜ ਪਾਰਟੀ ਸਮਰਥਨ ਕਰਦੀ ਹੈ, ਲੀਡਿੰਗ ਰੋਲ ਨਹੀਂ ਹੈਗਾ, ਅਸੀਂ ਮੂਹਰੇ ਹੋ ਕੇ ਬੰਦ ਨਹੀਂ ਕਰਾ ਰਹੇ, ਪਰ ਅਸੀਂ ਸਮਰਥਨ ਕਰਦੇ ਹਾਂ ਬੰਦ।
ਕ੍ਰੀਮੀ ਲੇਅਰ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਕ੍ਰੀਮੀ ਲੇਅਰ ਦੇ ਵਿੱਚ ਜਿਹੜਾ ਸੁਪਰੀਮ ਕੋਰਟ ਦਾ ਫੈਸਲਾ ਆਇਆ, ਉਹਦੇ ਵਿੱਚ ਬਹੁਜਨ ਸਮਾਜ ਪਾਰਟੀ ਉਹਦੀ ਘੋਰ ਨਿੰਦਾ ਕਰਦੀ ਹੈ। ਕ੍ਰੀਮੀ ਲੇਅਰ ਦੇ ਵਿੱਚ ਇਦਾਂ ਹੈ ਵੀ ਜਿੱਦਾਂ ਕੋਈ ਵੀ ਐਸਸੀ ਭਾਈਚਾਰਾ ਜਿਹੜਾ ਇੱਕ ਵਾਰੀ ਰੈਜ਼ਰਵੇਸ਼ਨ ਦਾ ਫਾਇਦਾ ਲੈ ਲਵੇ, ਉਹਦੀ ਦੁਬਾਰਾ ਬੱਚੇ ਰੈਜ਼ਰਵੇਸ਼ਨ ਦਾ ਫਾਇਦਾ ਨਹੀਂ ਲੈ ਸਕਦੇ। ਮੰਨ ਲਓ ਕੋਈ ਡੀਸੀ ਲੱਗਾ, ਐਸਐਸਪੀ ਲੱਗਾ ਜਾਂ ਇੰਸਪੈਕਟਰ ਲੱਗਾ ਜਾਂ ਤਹਿਸੀਲਦਾਰ ਲੱਗਾ, ਐਸਡੀਐਮ ਲੱਗਾ, ਉਹ ਸੁਪਰੀਮ ਕੋਰਟ ਨੇ ਜਿਹੜਾ ਉਹ ਰੱਦ ਕਰ ਦਿੱਤਾ, ਉਹ ਬੰਦ ਕਰ ਦਿੱਤਾ ਫੈਸਲਾ। ਅਸੀਂ ਉਹਦੀ ਘੋਰ ਨਿੰਦਾ ਕਰਦੇ ਹਾਂ ਔਰ ਅਸੀਂ ਆਸ ਕਰਦੇ ਹਾਂ ਵੀ ਜੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਕਾਨੂੰਨ ਬਣਾਇਆ, ਉਹ ਐਜ਼ it ਇਦਾਂ ਹੀ ਰਹਿਣ ਦਿੱਤਾ ਜਾਵੇ। ਧੰਨਵਾਦ।
ਬਹੁਜਨ ਸਮਾਜ ਪਾਰਟੀ ਜ਼ਿਲ੍ਹਾ ਹੁਸ਼ਿਆਰਪੁਰ ਵੱਲੋਂ ਸੰਵਿਧਾਨ ਨਾਲ ਛੇੜਛਾੜ ਦੇ ਵਿਰੋਧ ਵਿੱਚ ਜ਼ਿਲ੍ਹਾ ਪ੍ਰਧਾਨ ਦਲਜੀਤ ਰਾਏ ਦੀ ਪ੍ਰਧਾਨਗੀ ਹੇਠ ਵਿਧਾਨ ਸਭਾ ਲੈਵਲ ਤੇ ਐਸਡੀਐਮ ਹੁਸ਼ਿਆਰਪੁਰ ਨੂੰ ਰਾਸ਼ਟਰਪਤੀ ਦੇ ਨਾਂ ਤੇ ਮੰਗ ਪੱਤਰ ਦਿੱਤਾ ਗਿਆ। ਉਨ੍ਹਾਂ ਕਿਹਾ ਕਿ ਸੁਪਰੀਮ ਕੋਰਟ ਦੇ ਚੀਫ ਜਸਟਿਸ ਸ਼੍ਰੀ ਡੀ.ਵਾਈ. ਚੰਦਰਚੂੜ ਦੀ ਅਗਵਾਈ ਵਿੱਚ ਸੱਤ ਜੱਜਾਂ ਦੇ ਬੈਂਚ ਵੱਲੋਂ ਅਨੁਸੂਚਿਤ ਜਾਤੀ ਦੀ ਸੂਚੀ ਦੀ ਉਪ ਵਰਗੀਕਰਨ ਦਾ ਆਇਆ ਫੈਸਲਾ ਸੰਵਿਧਾਨ ਵਿਰੋਧੀ ਹੈ। ਸੁਪਰੀਮ ਕੋਰਟ ਦਾ ਇਹ ਫੈਸਲਾ ਆਰਟੀਕਲ 341 ਅਤੇ ਆਰਟੀਕਲ 342 ਦੀ ਉਲੰਘਣਾ ਹੈ ਅਤੇ ਅਨੁਸੂਚਿਤ ਜਾਤੀ ਵਰਗਾਂ ਤੇ ਕ੍ਰੀਮੀ ਲੇਅਰ ਲਗਾਉਣਾ ਜਿੱਥੇ ਸੰਵਿਧਾਨ ਵਿਰੋਧੀ ਫੈਸਲਾ ਹੈ, ਉੱਥੇ ਹੀ ਅਨੁਸੂਚਿਤ ਜਾਤੀ ਵਰਗਾਂ ਨੂੰ ਮਿਲ ਰਹੇ ਸੰਵਿਧਾਨਕ ਹੱਕਾਂ ਤੋਂ ਵੀ ਵਾਂਝਾ ਕਰਨ ਦੀ ਸਾਜ਼ਿਸ਼ ਹੈ।
ਇਹ ਜਿਹੜਾ ਉਪ ਵਰਗੀਕਰਨ ਹੋਇਆ, 341, 342 ਜਿਹੜੀ ਧਾਰਾ ਆ, ਉਹਦਾ ਉਪ ਵਰਗੀਕਰਨ ਕੀਤਾ, ਉਹਦੇ ਸੰਬੰਧ ਦੇ ਵਿੱਚ ਜਿਹੜਾ ਅਸੀਂ ਪੂਰੇ ਇੰਡੀਆ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਅਸੀਂ ਐਸਡੀਐਮ ਸਾਹਿਬ ਦੁਆਰਾ ਆਪਣੀ ਜਿਹੜੀ ਗੱਲ ਆ, ਦੇਸ਼ ਦੇ ਮਾਨਯੋਗ ਰਾਸ਼ਟਰਪਤੀ ਸਾਹਿਬ ਨੂੰ ਪਹੁੰਚਾਉਣਾ ਚਾਹੁੰਦੇ ਹਾਂ। ਅਸੀਂ ਅੱਜ ਉਹਨਾਂ ਲਈ ਮੰਗ ਪੱਤਰ ਦਿੱਤਾ।
ਇੱਕ ਅੱਜ ਬੰਦ ਦਾ ਵੀ ਚੱਲ ਰਿਹਾ ਕਿ ਅੱਜ ਬੰਦ ਤੇ ਪੰਜਾਬ ਕਰੋ, ਕੀ ਇੱਦਾਂ ਦੀ ਹੈ ਕੋਈ ਗੱਲ?
ਬਹੁਜਨ ਸਮਾਜ ਪਾਰਟੀ ਦੇ ਨੈਸ਼ਨਲ ਲੀਡਰ ਭੈਣ ਕੁਮਾਰੀ ਮਾਇਆਵਤੀ ਜੀ ਔਰ ਸਾਡੇ ਪੰਜਾਬ ਦੇ ਪ੍ਰਧਾਨ ਸਰਦਾਰ ਜਸਮੀਤ ਸਿੰਘ ਗੜੀ, ਜੋ ਉਹਨਾਂ ਦਾ ਹੁਕਮ ਸੀਗਾ ਕਿ ਅੱਜ ਅਸੀਂ ਬੰਦ ਦਾ ਜਿਹੜਾ ਬਹੁਜਨ ਸਮਾਜ ਪਾਰਟੀ ਸਮਰਥਨ ਕਰਦੀ ਹੈ, ਲੀਡਿੰਗ ਰੋਲ ਨਹੀਂ ਹੈਗਾ, ਅਸੀਂ ਮੂਹਰੇ ਹੋ ਕੇ ਬੰਦ ਨਹੀਂ ਕਰਾ ਰਹੇ, ਪਰ ਅਸੀਂ ਸਮਰਥਨ ਕਰਦੇ ਹਾਂ ਬੰਦ।
ਕ੍ਰੀਮੀ ਲੇਅਰ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਕ੍ਰੀਮੀ ਲੇਅਰ ਦੇ ਵਿੱਚ ਜਿਹੜਾ ਸੁਪਰੀਮ ਕੋਰਟ ਦਾ ਫੈਸਲਾ ਆਇਆ, ਉਹਦੇ ਵਿੱਚ ਬਹੁਜਨ ਸਮਾਜ ਪਾਰਟੀ ਉਹਦੀ ਘੋਰ ਨਿੰਦਾ ਕਰਦੀ ਹੈ। ਕ੍ਰੀਮੀ ਲੇਅਰ ਦੇ ਵਿੱਚ ਇਦਾਂ ਹੈ ਵੀ ਜਿੱਦਾਂ ਕੋਈ ਵੀ ਐਸਸੀ ਭਾਈਚਾਰਾ ਜਿਹੜਾ ਇੱਕ ਵਾਰੀ ਰੈਜ਼ਰਵੇਸ਼ਨ ਦਾ ਫਾਇਦਾ ਲੈ ਲਵੇ, ਉਹਦੀ ਦੁਬਾਰਾ ਬੱਚੇ ਰੈਜ਼ਰਵੇਸ਼ਨ ਦਾ ਫਾਇਦਾ ਨਹੀਂ ਲੈ ਸਕਦੇ। ਮੰਨ ਲਓ ਕੋਈ ਡੀਸੀ ਲੱਗਾ, ਐਸਐਸਪੀ ਲੱਗਾ ਜਾਂ ਇੰਸਪੈਕਟਰ ਲੱਗਾ ਜਾਂ ਤਹਿਸੀਲਦਾਰ ਲੱਗਾ, ਐਸਡੀਐਮ ਲੱਗਾ, ਉਹ ਸੁਪਰੀਮ ਕੋਰਟ ਨੇ ਜਿਹੜਾ ਉਹ ਰੱਦ ਕਰ ਦਿੱਤਾ, ਉਹ ਬੰਦ ਕਰ ਦਿੱਤਾ ਫੈਸਲਾ। ਅਸੀਂ ਉਹਦੀ ਘੋਰ ਨਿੰਦਾ ਕਰਦੇ ਹਾਂ ਔਰ ਅਸੀਂ ਆਸ ਕਰਦੇ ਹਾਂ ਵੀ ਜੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਕਾਨੂੰਨ ਬਣਾਇਆ, ਉਹ ਐਜ਼ it ਇੱਦਾਂ ਹੀ ਰਹਿਣ ਦਿੱਤਾ ਜਾਵੇ। ਧੰਨਵਾਦ।